ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਕੁਲਦੀਪ ਸਿੰਘ ਧਾਲੀਵਾਲ ਨੇ Sukhbir Badal ਦੇ ਪੁਲਿਸ ਅਫਸਰਾਂ ਨੂੰ ਧਮਕੀ ਦੇਣ ਵਾਲੇ ਬਿਆਨ ਤੇ ਦਿੱਤੀ ਤਿੱਖੀ ਪ੍ਰਤੀਕਿਰਿਆ। ਇਸ ਦੇ ਨਾਲ ਹੀ ਧਾਲੀਵਾਲ ਨੇ Sukhbir Badal ਵੱਲੋਂ ਹੜ੍ਹ ਪੀੜਤਾਂ ਨੂੰ ਨੋਟ ਵੰਡਣ ਤੇ ਵੀ ਕੱਸਿਆ ਤੰਜ਼। Harpal Cheema ਨੇ ਪ੍ਰੈਸ ਕਾਨਫਰੰਸ ਦੌਰਾਨ ਕਾਂਗਰਸ ਨੂੰ ਲਿਆ ਲੰਬੇ ਹੱਥੀਂ। ਚੀਮਾ ਨੇ ਕਿਹਾ, ਕਾਂਗਰਸ ਲੀਡਰਾਂ ਦੀ ਮਾਨਸਿਕਤਾ ਤੋਂ ਲੱਗਦਾ ਹੈ ਕਿ ਉਹ ਸੂਬੇ ਨੂੰ ਰੰਗਲਾ ਤੇ ਖੁਸ਼ਹਾਲ ਨਹੀਂ, ਬਲਕਿ ਕੰਗਲਾ ਤੇ ਬਦਹਾਲ ਦੇਖਣਾ ਚਾਹੁੰਦੇ ਨੇ। Sukhbir Badal ਨੇ ਪੰਜਾਬ 'ਚ ਹੜ੍ਹਾਂ ਨਾਲ ਹੋਈ ਤਬਾਹੀ ਲਈ ਮਾਨ ਸਰਕਾਰ ਨੂੰ ਦੱਸਿਆ ਜ਼ਿੰਮੇਵਾਰ। ਸੁਖਬੀਰ ਨੇ ਇਸ ਅਣਗਹਿਲੀ ਨੂੰ ਆਮ ਆਦਮੀ ਪਾਰਟੀ ਦਾ ਪਾਪ ਕਰਾਰਿਆ, ਕਿਹਾ Akali Dal ਲੋਕਾਂ ਦੀ ਮਦਦ ਲਈ ਤਿਆਰ। ਮੰਤਰੀ ਬਰਿੰਦਰ ਗੋਇਲ ਨੇ ਬਾਜਵਾ ਵੱਲੋਂ ਅਸਤੀਫਾ ਮੰਗਣ ਵਾਲੇ ਬਿਆਨ ਦਾ ਦਿੱਤਾ ਜਵਾਬ। ਗੋਇਲ ਨੇ ਕਿਹਾ, ਪਾਣੀਆਂ ਅੱਗੇ ਅੱਜ ਤੱਕ ਕਿਸੇ ਦਾ ਜ਼ੋਰ ਨਹੀਂ ਚੱਲਿਆ, ਜੇਕਰ ਪ੍ਰਬੰਧ ਨਾ ਕੀਤੇ ਹੁੰਦੇ ਤਾਂ ਕਈ ਗੁਣਾ ਵੱਧ ਹੋਣਾ ਸੀ ਨੁਕਸਾਨ। ਅਮਰੀਕਾ ਤੋਂ ਡਿਪੋਰਟ ਕੀਤੀ ਗਈ ਬਜ਼ੁਰਗ ਮਹਿਲਾ Harjit Kaur ਦਾ ਛਲਕਿਆ ਦਰਦ। Harjit Kaur ਨੇ ਕਿਹਾ, ਗ੍ਰਿਫਤਾਰੀ ਤੋਂ ਬਾਅਦ ਉਹਨਾਂ ਨਾਲ ਅਪਰਾਧੀਆਂ ਵਰਗਾ ਕੀਤਾ ਗਿਆ ਵਤੀਰਾ। ਉਹਨਾਂ ਨੇ ਚਿਪਸ ਅਤੇ ਬਿਸਕੁਟ ਤੇ ਗੁਜ਼ਾਰੇ 10 ਦਿਨ। ਤੇ ਹੁਣ ਖਬਰਾਂ ਦਾ ਵਿਸਥਾਰ। ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਲੰਘੇ ਕੱਲ੍ਹ ਪਟਿਆਲਾ ਦੇ ਐਸਐਸਪੀ ਨੂੰ ਆਪਣੀ ਸਰਕਾਰ ਬਣਨ ਤੇ ਦੇਖ ਲੈਣ ਦੀ ਧਮਕੀ ਦਿੱਤੀ ਸੀ। ਇਸ ਤੇ ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਨੇ ਤਿੱਖੀ ਪ੍ਰਤੀਕਿਰਿਆ ਦਿੱਤੀ ਹੈ। ਇਸ ਦੇ ਨਾਲ ਹੀ ਧਾਲੀਵਾਲ ਨੇ ਸੁਖਬੀਰ ਸਿੰਘ ਬਾਦਲ ਵੱਲੋਂ ਹੜ੍ਹ ਪੀੜਤਾਂ ਨੂੰ ਨੋਟ ਵੰਡਣ ਤੇ ਵੀ ਤੰਜ਼ ਕੱਸਿਆ। ਧਾਲੀਵਾਲ ਨੇ ਕਿਹਾ ਕਿ ਸੁਖਬੀਰ ਸਿੰਘ ਬਾਦਲ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਨ ਦੇ ਸੁਪਨੇ ਛੱਡ ਦੇਣੇ ਚਾਹੀਦੇ ਨੇ। ਜੇਕਰ ਸੁਖਬੀਰ ਸਿੰਘ ਵਿੱਚ ਲਿਆਕਤ ਹੁੰਦੀ ਤਾਂ ਉਹਨਾਂ ਦੇ ਪਿਤਾ ਪ੍ਰਕਾਸ਼ ਸਿੰਘ ਬਾਦਲ ਨੇ ਹੀ ਉਹਨਾਂ ਨੂੰ ਸੀਐਮ ਬਣਾ ਦੇਣਾ ਸੀ। ਧਾਲੀਵਾਲ ਨੇ ਕਿਹਾ ਕਿ ਪੰਜਾਬ ਦੇ ਅਫਸਰ ਸੁਖਬੀਰ ਦੀਆਂ ਧਮਕੀਆਂ ਤੋਂ ਡਰਨ ਵਾਲੇ ਨਹੀਂ ਹਨ।
ਜਿਹੜਾ ਸੁਖਬੀਰ ਸਿੰਘ ਆਪਣੀ ਮਰੀ ਮਾਂ ਦੇ ਭੋਗ ਦੇ ਉੱਤੇ ਰੋਟੀ ਨਹੀਂ ਖਵਾ ਸਕਿਆ, SGPC ਨੇ ਲੰਗਰ ਲਾ ਕੇ ਖਵਾਇਆ, ਉਹ ਇਹ ਨੋਟ ਵੰਡ ਸਕਦਾ? ਇਹ ਨੋਟ ਹੋਰ ਕਿਤੋਂ ਆਏ ਆ? ਜਦੋਂ ਰੌਲਾ ਪਿਆ ਤਾਂ ਉਦੋਂ ਦੇ ਨੋਟ ਬੰਦ ਹੋ ਗਏ। ਸੁਖਬੀਰ ਜੀ, ਸਾਰੀ ਦੁਨੀਆ ਜਾਣਦੀ ਹੈ, ਲਾਸਟ ਟਾਈਮ ਦੇ ਉੱਤੇ ਤੁਹਾਡੇ ਪਿਤਾ ਜੀ 5 ਵਾਰ ਪੰਜਾਬ ਦੇ ਮੁੱਖ ਮੰਤਰੀ ਰਹੇ। ਜਦੋਂ ਆਖਰੀ ਵਾਰ ਮੁੱਖ ਮੰਤਰੀ ਸੀਗੇ, ਕਈ ਅਕਾਲੀਆਂ ਨੇ ਉਹਨਾਂ ਨੂੰ ਸਲਾਹ ਦਿੱਤੀ। ਆ ਹੁਣ ਤੁਸੀਂ ਕਈਆਂ ਦੇ ਇੰਟਰਵਿਊ ਪੜ੍ਹਦੇ ਹੋ, ਕਈਆਂ ਨੇ ਸਲਾਹ ਦਿੱਤੀ ਵੱਡੇ ਬਾਦਲ ਸਾਹਿਬ ਨੂੰ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ, ਕਿ ਹੁਣ ਜੀ ਤੁਸੀਂ ਬਜ਼ੁਰਗ ਹੋ ਗਏ ਹੋ, ਸੁਖਬੀਰ ਨੂੰ ਮੁੱਖ ਮੰਤਰੀ ਬਣਾ ਦਿਓ।
ਉਹ ਨਹੀਂ ਮੰਨੇ। ਉਹ ਕਹਿੰਦੇ ਨਾ ਸੁਖਬੀਰ ਜੀ, ਜੇ ਤੁਹਾਡੇ ਬਾਪ ਨੇ ਤੁਹਾਨੂੰ ਮੁੱਖ ਮੰਤਰੀ ਨਹੀਂ ਬਣਾਇਆ, ਪੰਜਾਬ ਦੇ ਲੋਕ ਨਹੀਂ ਇਹ ਤੁਹਾਨੂੰ ਹੁਣ ਬਣਾਉਣਗੇ। ਪੰਜਾਬ ਦੇ ਲੋਕ ਤੁਹਾਨੂੰ ਕਿਉਂ ਬਣਾਉਣਗੇ? ਜੇ ਤੁਹਾਡੇ ਬਾਪ ਨੇ ਗਲਤੀ ਨਹੀਂ ਕੀਤੀ ਤੇ ਪੰਜਾਬੀ ਇਹ ਗਲਤੀ ਕਿੱਦਾਂ ਕਰਨਗੇ? ਤੁਹਾਡਾ ਪਿਤਾ ਜਾਣਦਾ ਸੀ ਵੀ ਤੁਸੀਂ ਇਸ ਦੇ ਯੋਗ ਨਹੀਂ ਜੇ। ਇਸੇ ਕਰਕੇ ਸਾਰਾ Akali Dal ਵਿਖੜ ਗਿਆ, ਇਸੇ ਕਰਕੇ Akali Dal ਦੇ ਦੋ ਤਿੰਨ ਧੜੇ ਹੋ ਗਏ। ਤੁਸੀਂ ਤਾਂ ਸਰ ਆਪਣੀ ਪਾਰਟੀ ਸਾਂਭ ਸਕੀ ਸਰਕਾਰ ਬਣਾਉਣ ਦੇ ਸੁਪਨੇ ਲਈ ਜਾਂਦੇ ਹੋ। ਜੇ ਤੁਸੀਂ ਬਣਨਾ ਹੁੰਦਾ, ਬਣਾਉਣਾ ਹੁੰਦਾ ਤੇ ਸਰਦਾਰ ਪ੍ਰਕਾਸ਼ ਸਿੰਘ ਉਦੋਂ ਹੀ ਤੁਹਾਨੂੰ ਬਣਾ ਦਿੰਦਾ। ਉਹ ਕਹਿਣ ਤੇ ਵੀ ਅਕਾਲੀ ਲੀਡਰਾਂ ਦੇ, ਉਹ ਨਹੀਂ ਮੰਨੇ, ਕਹਿੰਦੇ ਨਹੀਂ ਜੀ, ਮੈਂ ਨਹੀਂ ਬਣਾਉਂਦਾ, ਇਹਨੂੰ ਕੋਈ ਅਕਲ ਨਹੀਂ। ਹੁਣ ਉਹ ਕਹੀ ਜਾਂਦਾ ਮੈਂ ਮੁੱਖ ਮੰਤਰੀ ਬਣ ਜਾਣਾ, ਐਸਐਸਪੀਆਂ ਨੂੰ ਦਾਬੇ ਮਾਰੀ ਜਾਂਦਾ। ਸਰ, ਤੁਹਾਡੇ ਕੋਲ ਕੋਈ ਨਹੀਂ ਡਰਨ ਵਾਲਾ, ਕਾਨੂੰਨ ਦਾ ਰਾਜ ਹੈ ਪੰਜਾਬ ਦੇ ਅੰਦਰ। ਹੁਣ ਸਰ ਪ੍ਰਕਾਸ਼ ਸਿੰਘ ਬਾਦਲ ਦੇ ਪਰਿਵਾਰ ਦਾ ਰਾਜ ਨਹੀਂ, ਤੁਹਾਡੇ ਪਰਿਵਾਰ ਦਾ ਰਾਜ ਨਹੀਂ। ਸਰਦਾਰ ਸੁਖਬੀਰ ਸਿੰਘ ਜੀ ਭੁਲੇਖਾ ਖਾਂਦੇ ਆ। ਇਸ ਵੇਲੇ ਸਰ ਪੰਜਾਬ ਦੇ ਵਿੱਚ ਕਾਨੂੰਨ ਦਾ ਰਾਜ ਹੈ। ਇਸ ਕਾਨੂੰਨ ਦੇ ਰਾਜ ਵਿੱਚ ਜਿਹੜਾ ਬੰਦਾ ਗਲਤੀ ਕਰੂਗਾ, ਉਹਨੂੰ ਹਰ ਤਰ੍ਹਾਂ ਦੀ ਸਜ਼ਾ ਮਿਲੂਗੀ। ਜਿਹੜਾ ਬੰਦਾ ਆਮ ਸ਼ਹਿਰੀਆਂ ਵਾਂਗੂ ਜ਼ਿੰਦਗੀ ਬਤੀਤ ਕਰ ਰਿਹਾ ਹੈ, ਸਰ ਉਹਦੀ ਕੋਈ ਵਾਲ ਨਹੀਂ ਵੇਖ ਸਕਦਾ। ਸੋ ਮੈਂ ਕਹਿਣਾ ਚਾਹੁੰਦਾ, ਤੁਹਾਡੇ ਦਾਅਵਿਆਂ ਤੋਂ ਇਹ ਨਾ ਕਦੀ ਪੁਲਿਸ ਅਫਸਰ ਡਰੇ ਆ, ਨਾ ਕਦੀ ਡਰਨਗੇ। ਉਹ ਕਾਨੂੰਨ ਦੀ ਪਾਲਣਾ ਕਰਦੇ ਆ। ਜਿੱਥੇ ਬੰਦਾ ਗਲਤੀ ਕਰਦਾ, ਉੱਥੇ ਉਹ ਬੰਦੇ ਦੇ ਖਿਲਾਫ ਕਾਰਵਾਈ ਕਰਦੇ ਆ। ਤੁਸੀਂ ਐਵੇਂ ਆ ਜਿਹੜੀ ਡਾਇਰੀ ਲਈ ਫਿਰਦੇ, ਪਤਾ ਨਹੀਂ ਕਿਹੜੀ ਡਾਇਰੀ ਆ, ਉਹ ਐਵੇਂ ਕਹਿੰਦੇ ਲਾਲ ਡਾਇਰੀ ਤੇ ਲਿਖਤਾ ਜੀ। ਉਹ ਸਰ ਤੁਹਾਡੇ ਕੋਲ ਨਾ ਕੋਈ ਲਾਲ ਆ, ਨਾ ਕੋਈ ਹਰੀ ਆ, ਨਾ ਕੋਈ ਚਿੱਟੀ ਆ, ਨਾ ਕੋਈ ਪੀਲੀ ਆ, ਨਾ ਕੋਈ ਫਿੱਕੀ ਆ। ਐਵੇਂ ਇਦਾਂ ਦੀਆਂ ਗੱਲਾਂ ਨਾ ਕਰਿਆ ਕਰੋ। ਤੁਹਾਡੀ ਨਾ ਕਦੀ ਹੁਣ ਸਰਕਾਰ ਆਉਣੀ ਆ, ਨਾ ਕਦੀ ਸਰਕਾਰ ਬਣਨੀ ਆ। Akali Dal ਤੁਸੀਂ ਆਪਣੇ ਹੱਥੀਂ ਖਤਮ ਕਰਤਾ। ਇਸ ਕਰਕੇ ਅਫਸਰਾਂ ਨੂੰ ਪਤਾ, ਹਰ ਚੀਜ਼ ਨੂੰ ਪਤਾ ਕਿ ਹੁਣ ਤੁਹਾਡਾ ਵਕਤ ਗੁਜ਼ਰ ਗਿਆ ਸਰ।
ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਅੱਜ ਇੱਕ ਪ੍ਰੈਸ ਕਾਨਫਰੰਸ ਦੌਰਾਨ ਕਾਂਗਰਸ ਨੂੰ ਲੰਬੇ ਹੱਥੀਂ ਲਿਆ। ਚੀਮਾ ਨੇ ਕਿਹਾ ਕਿ ਕਾਂਗਰਸ ਪਾਰਟੀ ਕਹਿ ਰਹੀ ਹੈ ਕਿ ਹੜ੍ਹ ਪੀੜਤਾਂ ਦੀ ਮਦਦ ਨਾ ਕੀਤੀ ਜਾਵੇ ਤੇ ਸਰਕਾਰ ਨੂੰ ਫੰਡ ਨਾ ਦਿੱਤਾ ਜਾਵੇ। ਕਾਂਗਰਸੀਆਂ ਨੇ ਆਪਣੀ ਮਾਨਸਿਕਤਾ ਖੁਦ ਪੰਜਾਬੀਆਂ ਅੱਗੇ ਉਜਾਗਰ ਕੀਤੀ ਹੈ ਕਿ ਉਹ ਸੂਬੇ ਨੂੰ ਰੰਗਲਾ ਪੰਜਾਬ ਤੇ ਖੁਸ਼ਹਾਲ ਨਹੀਂ, ਬਲਕਿ ਕੰਗਲਾ ਤੇ ਬਦਹਾਲ ਦੇਖਣਾ ਚਾਹੁੰਦੇ ਨੇ। ਚੀਮਾ ਨੇ ਕਿਹਾ ਕਿ ਕਾਂਗਰਸ ਦੇ ਸਾਰੇ ਵਿਧਾਇਕ ਕੱਲ੍ਹ ਸੈਸ਼ਨ ਦੌਰਾਨ ਨਕਾਰਾਤਮਕ ਸੋਚ ਦਾ ਪ੍ਰਗਟਾਵਾ ਕਰ ਰਹੇ ਸਨ। ਕਾਂਗਰਸ ਪੰਜਾਬ 'ਚ ਬੀਜੇਪੀ ਦੀ ਏਜੰਟ ਬਣ ਕੇ ਕੰਮ ਕਰ ਰਹੀ ਹੈ। ਇਹ ਨਹੀਂ ਚਾਹੁੰਦੇ ਕਿ ਹੜ੍ਹ ਪੀੜਤਾਂ ਦੀ ਕੋਈ ਮਦਦ ਕੀਤੀ ਜਾਵੇ।
ਸੈਂਟਰ ਸਰਕਾਰ ਨੂੰ ਜਦੋਂ ਜਦੋਂ ਵੀ ਅਸੀਂ ਮੋਦੀ ਸਰਕਾਰ ਦਾ ਕ੍ਰਿਟਿਸਿਜ਼ਮ ਕਰਦੇ ਹਾਂ, ਜਦੋਂ ਮੋਦੀ ਸਰਕਾਰ ਦੀਆਂ ਨੀਤੀਆਂ ਦਾ ਕ੍ਰਿਟਿਸਿਜ਼ਮ ਕਰਦੇ ਹਾਂ, ਮੈਨੂੰ ਨਹੀਂ ਸਮਝ ਆਉਂਦੀ ਕਿ ਕਾਂਗਰਸ ਪਾਰਟੀ 'ਚ ਉਸੇ ਸਮੇਂ ਭਾਰਤੀ ਜਨਤਾ ਪਾਰਟੀ ਦੀ ਆਤਮਾ ਪ੍ਰਵੇਸ਼ ਕਰ ਜਾਂਦੀ ਹੈ। ਉਸੇ ਸਮੇਂ ਭਾਰਤੀ ਜਨਤਾ ਪਾਰਟੀ ਦੀ ਪੱਖ ਨੂੰ ਪੂਰਨ ਦੇ ਲਈ ਕਾਂਗਰਸ ਪਾਰਟੀ ਜਿਹੜੀ ਅੱਗੇ ਆ ਜਾਂਦੀ ਹੈ। ਉਸੇ ਸਮੇਂ ਕਾਂਗਰਸ ਪਾਰਟੀ ਦੇ ਜਿੰਨੇ ਵੀ ਲੀਡਰ ਨੇਗੇ, ਉਹ ਸੈਂਟਰ ਸਰਕਾਰ ਦੇ ਪੱਖ 'ਚ ਖੜਦੇ ਨਜ਼ਰ ਆਉਂਦੇ ਨੇਗੇ। ਸੋ ਇੱਥੋਂ ਪਤਾ ਲੱਗਦਾ ਕਿ ਕਾਂਗਰਸ ਤੇ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਪ੍ਰਤੀ ਉਹਨਾਂ ਦੀ ਸੋਚ ਕੀ ਆ, ਪੰਜਾਬ ਦੇ ਪ੍ਰਤੀ ਉਹਨਾਂ ਦੀ ਨਕਾਰਾਤਮਕ ਸੋਚ ਆ, ਪੰਜਾਬ ਦੇ ਪ੍ਰਤੀ ਨੈਗੇਟਿਵ ਸੋਚ ਆ। ਇਹ ਗੱਲ ਦਾ ਪ੍ਰਗਟਾਵਾ ਕੱਲ ਵਿਧਾਨ ਸਭਾ 'ਚ ਹੋ ਗਿਆ। ਅਸੀਂ ਭਾਈ ਪ੍ਰੋਟੈਸਟ ਕਿਹਦੇ ਖਿਲਾਫ ਕਰ ਰਹੇ ਹਾਂ? ਸੈਂਟਰ ਸਰਕਾਰ ਦੇ ਖਿਲਾਫ। ਅਸੀਂ ਮੰਗ ਕੀਹਤੋਂ ਕਰ ਰਹੇ ਹਾਂ? ਸੈਂਟਰ ਸਰਕਾਰ ਤੋਂ। ਔਰ ਦੁੱਖ ਕਿਹਨੂੰ ਲੱਗ ਰਿਹਾ? ਕਾਂਗਰਸ ਪਾਰਟੀ ਨੂੰ। ਚੀਕਾਂ ਕੌਣ ਮਾਰ ਰਿਹਾ? ਕਾਂਗਰਸ ਪਾਰਟੀ ਮਾਰ ਰਹੀ ਆ। ਇਹ ਸਾਰਾ ਚਿਹਰਾ ਮੋਹਰਾ ਨੰਗਾ ਹੋ ਗਿਆ, ਕਿਉਂਕਿ ਉਹਨਾਂ ਦੇ ਲੀਡਰ ਆਫ ਆਪੋਜੀਸ਼ਨ ਦੇ ਇੱਕ ਘਰ ਦੇ ਥੱਲੇ ਵਾਲੇ ਹਿੱਸੇ 'ਚ ਭਾਰਤੀ ਜਨਤਾ ਪਾਰਟੀ ਰਹਿੰਦੀ ਆ, ਉੱਪਰ ਵਾਲੇ ਹਿੱਸੇ 'ਚ ਕਾਂਗਰਸ ਪਾਰਟੀ ਰਹਿੰਦੀ ਆ। It shows ਕਿ ਇਹ ਪਰਿਵਾਰ ਜਿਹੜਾ ਉਹ ਕਾਂਗਰਸ 'ਚ ਵੀ ਰਲਿਆ ਹੋਇਆ ਤੇ ਭਾਰਤੀ ਜਨਤਾ ਪਾਰਟੀ 'ਚ ਵੀ ਰਲਿਆ ਹੋਇਆ। ਇਹਦਾ ਚਿਹਰਾ ਪੰਜਾਬ ਦੇ ਲੋਕਾਂ ਦੇ ਸਾਹਮਣੇ ਨੰਗਾ ਗਾ। ਔਰ ਦੂਸਰੇ ਪਾਸੇ ਸਾਰੇ ਹੀ ਕੱਲ ਕਾਂਗਰਸ ਪਾਰਟੀ ਦੇ ਲੀਡਰ ਨੈਗੇਟਿਵ ਥਿਉਰੀਆਂ ਪੇਸ਼ ਕਰ ਰਹੇ ਸੀਗੇ। ਉਹ ਅਸੀਂ ਭਾਈ ਪੰਜਾਬ ਦੇ ਭਲੇ ਦੀ ਗੱਲ ਕਰਦੇ ਹਾਂ, ਪੰਜਾਬ ਦੇ ਉਹਨਾਂ ਦਲਿਤਾਂ ਦੀ ਗੱਲ ਕਰਦੇ ਹਾਂ, ਪੰਜਾਬ ਦੇ ਉਹਨਾਂ ਗਰੀਬ ਲੋਕਾਂ ਦੀ ਗੱਲ ਕਰਦੇ ਹਾਂ, ਉਹ ਜਿਨ੍ਹਾਂ ਦੇ ਘਰ ਢਹਿ ਗਏ, ਜਿਨ੍ਹਾਂ ਦਾ ਪਰਿਵਾਰ ਰੁੜ ਗਿਆ। ਗੁਰਦਾਸਪੁਰ ਦੇ ਪਠਾਨਕੋਟ 'ਚ ਕੀ ਹੋਇਆ ਸੀ? ਬੇਗ ਨਾਂ ਦਾ ਇੱਕ ਨੌਜਵਾਨ ਆ, ਉਹਦਾ ਲੱਛੂ, ਉਹਦੀ ਮੀਨਾ ਕਿੱਥੇ ਚਲੇ ਗਏ? ਹੜ੍ਹਾਂ 'ਚ ਰੁੜ ਕੇ ਚਲੇ ਗਏ। ਉਹਨੂੰ ਆਪਣੇ ਬੱਚਿਆਂ ਦਾ ਮੂੰਹ ਦੇਖਣ ਨੂੰ ਵੀ ਨਹੀਂ ਮਿਲਿਆ। ਔਰ ਦੂਸਰੇ ਪਾਸੇ ਕਾਂਗਰਸ ਪਾਰਟੀ ਜਿਹੜੀ ਆ ਲਾਸ਼ਾਂ ਤੇ ਰਾਜਨੀਤੀ ਕਰ ਰਹੀ ਆ। ਇਹ ਰਾਜਨੀਤੀ ਕਰਨ ਦਾ ਸਮਾਂ ਨਹੀਂ ਹੈਗਾ, ਇਹ ਪੰਜਾਬ ਦੇ ਨਾਲ ਖੜਨ ਦਾ ਸਮਾਂ ਗਾ, ਪੰਜਾਬੀਆਂ ਦੇ ਨਾਲ ਖੜਨ ਦਾ ਸਮਾਂ ਗਾ। ਪਰ ਅਫਸੋਸ, ਕਾਂਗਰਸ ਪਾਰਟੀ ਅੱਜ ਭਾਰਤੀ ਜਨਤਾ ਪਾਰਟੀ ਦਾ ਹੱਥ ਠੋਕਾ ਬਣ ਕੇ, ਭਾਰਤੀ ਜਨਤਾ ਪਾਰਟੀ ਦੀ ਏਜੰਟ ਬਣ ਕੇ ਪੰਜਾਬ 'ਚ ਵਿਚਰ ਰਹੀ ਆ। ਪੰਜਾਬ ਦੇ ਲੋਕ ਜਾਣਦੇ ਨੇ, ਪਰ ਲੇਕਿਨ ਸਾਡੀ ਪੰਜਾਬੀਆਂ ਦੇ ਨਾਲ ਕਮਿਟਮੈਂਟ ਆ, ਪੰਜਾਬ ਦੇ ਨਾਲ ਕਮਿਟਮੈਂਟ ਆ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਕਮਿਟਮੈਂਟ ਆ। ਕੱਲਾ ਕੱਲਾ ਪੈਸਾ ਇਮਾਨਦਾਰੀ ਦੇ ਨਾਲ ਹੜ੍ਹ ਪੀੜਤਾਂ ਤੇ ਖਰਚਾਂਗੇ।
ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਪੰਜਾਬ 'ਚ ਹੜ੍ਹਾਂ ਨਾਲ ਹੋਈ ਤਬਾਹੀ ਲਈ ਮਾਨ ਸਰਕਾਰ ਨੂੰ ਜ਼ਿੰਮੇਵਾਰ ਦੱਸਿਆ ਹੈ। ਅਜਨਾਲਾ 'ਚ ਹੜ੍ਹ ਪੀੜਤਾਂ ਲਈ ਰਾਹਤ ਸਮੱਗਰੀ ਰਵਾਨਾ ਕਰਨ ਪਹੁੰਚੇ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਮਾਨ ਸਰਕਾਰ ਨੇ ਸਮਾਂ ਰਹਿੰਦਿਆਂ ਹੜ੍ਹ ਪ੍ਰਬੰਧਨ ਲਈ ਮੀਟਿੰਗ ਤੱਕ ਨਹੀਂ ਕੀਤੀ, ਨਾ ਹੀ ਪੰਜਾਬ 'ਚ ਨਹਿਰਾਂ ਅਤੇ ਬੰਨਾਂ ਦੀ ਸਫਾਈ ਕੀਤੀ। ਲਗਾਤਾਰ ਮੀਂਹ ਪੈਣ ਤੋਂ ਬਾਅਦ ਇੱਕਦਮ ਡੈਮਾਂ ਦੇ ਗੇਟ ਖੋਲ੍ਹ ਦਿੱਤੇ ਗਏ, ਜਿਸ ਨਾਲ ਭਾਰੀ ਤਬਾਹੀ ਹੋਈ। Sukhbir Badal ਨੇ ਇਸ ਅਣਗਹਿਲੀ ਨੂੰ ਆਮ ਆਦਮੀ ਪਾਰਟੀ ਦਾ ਪਾਪ ਕਰਾਰ ਦਿੱਤਾ। ਉਹਨਾਂ ਕਿਹਾ ਕਿ Akali Dal ਸੰਕਟ ਦੀ ਇਸ ਘੜੀ 'ਚ ਲੋਕਾਂ ਦੀ ਹਰ ਸੰਭਵ ਮਦਦ ਕਰਨ ਲਈ ਤਿਆਰ ਹੈ।
ਮੈਂ ਤੁਹਾਨੂੰ ਇੱਕ ਗੱਲ ਸੱਚੀ ਦੱਸਣਾ ਚਾਹੁੰਦਾ ਆ, ਜਿਹੜਾ ਨੁਕਸਾਨ ਹੋਇਆ ਆ, ਬਚ ਜਾਣਾ ਸੀ।
ਜੇ ਸਰਕਾਰ ਨਲਾਇਕੀ ਨਾ ਕਰਦੀ। ਮੈਂ ਹੁਣ ਸਾਰਾ ਕੁਝ ਪਤਾ ਕਰਾ ਕੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ। ਆਪਣਾ ਜਿਹੜਾ ਪਾਣੀ ਆਉਂਦਾ ਹੈ, ਆ ਥੀਨ ਡੈਮ ਤੋਂ ਜਦੋਂ ਛੱਡਿਆ ਜਾਂਦਾ ਹੈ, ਉਹਦੇ ਅੱਗੇ ਆ ਜਾਂਦਾ ਹੈ ਮਾਧੋਪੁਰ ਡੈਮ, ਉੱਥੋਂ ਫਿਰ ਤੁਹਾਡੇ ਕੋਲੇ ਆਉਂਦਾ। ਮੈਂ ਸਾਰਾ ਰਿਕਾਰਡ ਦੇਖਿਆ, ਤੁਸੀਂ ਹੈਰਾਨ ਰਹਿ ਜਾਓਗੇ। ਜਦੋਂ ਇਹਨਾਂ ਨੇ ਗੇਟ ਛੱਡੇ, ਉਸ ਦਿਨ ਤੋਂ 20 ਦਿਨ ਪਹਿਲੇ ਇੱਕ ਬੂੰਦ ਪਾਣੀ ਨਹੀਂ ਛੱਡਿਆ ਸੀ ਉਹਨਾਂ ਨੇ। ਪਾਣੀ ਹਰ ਰੋਜ਼ ਵੱਧਦਾ ਗਿਆ ਤੇ ਜਦੋਂ ਜਮਾਂ ਸਿਖਰ ਤੇ ਪਹੁੰਚ ਗਿਆ, ਇਹਨਾਂ ਨੇ ਸਾਰੇ ਗੇਟ ਖੋਲ ਦਿੱਤੇ। 2.5 ਲੱਖ ਕਿਊਸਿਕ ਪਾਣੀ 1 ਮਿੰਟ 'ਚ ਖੋਲਤਾ। ਆ ਜਿਹੜੇ ਦਰਿਆ ਆਪਣੇ ਇਕੱਲਾ 1 ਲੱਖ ਕਿਊਸਿਕ ਪਾਣੀ ਲੈ ਸਕਦੇ ਆ, ਇਹਨਾਂ ਨੇ ਪਹਿਲੇ ਦਿਨ 2.5 ਲੱਖ, ਦੂਜੇ ਦਿਨ 2.5 ਲੱਖ, ਫਿਰ 3 ਲੱਖ। ਤੇ ਜਿਹੜਾ ਮਾਧੋਪੁਰ ਡੈਮ ਹੈ, ਉਹ ਤਾਂ ਟੁੱਟ ਹੀ ਗਿਆ ਤੇ ਉਹ ਵੀ ਬਚ ਸਕਦਾ ਸੀ। 7 ਮਹੀਨੇ ਪਹਿਲੇ ਜਨਵਰੀ 'ਚ ਇੰਜੀਨੀਅਰਾਂ ਨੇ ਮੁੱਖ ਮੰਤਰੀ Bhagwant Mann ਨੂੰ ਚਿੱਠੀ ਲਿਖੀ ਕਿ ਮਾਧੋਪੁਰ ਡੈਮ ਕਮਜ਼ੋਰ ਹੋ ਗਿਆ, ਤੁਸੀਂ ਸਾਨੂੰ ਪੈਸੇ ਭੇਜੋ, ਅਸੀਂ ਰਿਪੇਅਰ ਕਰ ਲਈਏ। ਜੇ ਨਹੀਂ ਨਾ ਰਿਪੇਅਰ ਹੋਇਆ, ਟੁੱਟ ਜੂਗਾ, ਫਿਰ ਸਾਰਾ ਤਬਾਹ ਹੋ ਜੂਗਾ। ਹੈਰਾਨ ਰਹਿ ਜਾਓਗੇ, 1 ਰੁਪਿਆ ਨਹੀਂ ਭੇਜਿਆ, ਉਹ ਵੀ ਟੁੱਟ ਗਿਆ। ਵੱਡੇ ਬਾਦਲ ਸਾਹਿਬ, ਮੈਨੂੰ ਯਾਦ ਹੈ, ਉਹ ਜੇ ਹਰ ਸਾਲ ਜਨਵਰੀ ਦੇ ਮਹੀਨੇ ਹੀ ਮੀਟਿੰਗ ਕਰ ਲੈਂਦੇ ਸੀ, ਪੁੱਛਦੇ ਹੁੰਦੇ ਸੀ ਕਿ ਬਰਸਾਤਾਂ ਤੋਂ ਪਹਿਲੇ ਪਹਿਲੇ ਕੀ ਚੀਜ਼ ਦੀ ਲੋੜ ਹੈ, ਤੇ ਸਾਰਾ ਪ੍ਰਬੰਧ ਕਰਕੇ ਬਰਸਾਤਾਂ ਤੱਕ ਸਾਰਾ ਇੰਤਜ਼ਾਮ ਹੋ ਜਾਂਦਾ ਸੀ, ਬੰਦ ਪੱਕੇ ਹੋ ਜਾਂਦੇ ਸੀ ਜਾਂ ਕਿਸੇ ਚੀਜ਼ ਦੀ ਕਮੀ ਉਹ ਪੂਰੀ ਕਰ ਲੈਂਦੇ ਸੀ। ਅੱਜ ਜਦੋਂ ਦੇ ਝਾੜੂ ਵਾਲੇ ਆਏ ਆ, ਤਕਰੀਬਨ 4 ਸਾਲਾਂ 'ਚ ਮੀਟਿੰਗ ਹੀ ਨਹੀਂ ਕੀਤੀ, ਬੰਦ ਹੀ ਨਹੀਂ ਸਾਫ਼ ਕੀਤੇ, ਕੁਛ ਕੀਤਾ ਹੀ ਨਹੀਂ। ਤੇ ਅੱਜ ਦੇਖੋ ਕਿੱਡਾ ਵੱਡਾ ਨੁਕਸਾਨ ਹੋ ਗਿਆ। ਸਹੀ ਮਾਇਨੇ ਤੇ ਇਹਨਾਂ ਨੇ ਪਾਪ ਕੀਤਾ। ਆ ਦੋਸ਼ੀ ਤੁਹਾਡੇ ਆ ਝਾੜੂ ਵਾਲਾ ਮੁੱਖ ਮੰਤਰੀ ਹੈ, ਝਾੜੂ ਵਾਲੀ ਸਰਕਾਰ ਹੈ।
ਕੈਬਨਿਟ ਮੰਤਰੀ ਬਰਿੰਦਰ ਗੋਇਲ ਅੱਜ ਸੰਗਰੂਰ ਦੇ ਹਲਕਾ ਲਹਿਰਾ ਗਾਗਾ ਦੇ 10 ਪਿੰਡਾਂ ਦੀਆਂ ਅਨਾਜ ਮੰਡੀਆਂ 'ਚ ਸ਼ੈੱਡ ਪਵਾਉਣ ਦਾ ਕੰਮ ਸ਼ੁਰੂ ਕਰਵਾ ਰਹੇ ਸਨ। ਇਸ ਮੌਕੇ ਬਰਿੰਦਰ ਗੋਇਲ ਨੇ ਕਿਹਾ ਕਿ ਇਹਨਾਂ ਸ਼ੈੱਡਾਂ ਦਾ ਮੰਡੀਆਂ 'ਚ ਫਸਲ ਲੈ ਕੇ ਪਹੁੰਚੇ ਕਿਸਾਨਾਂ ਨੂੰ ਬਹੁਤ ਫਾਇਦਾ ਹੋਵੇਗਾ, ਉਹਨਾਂ ਦੀ ਫਸਲ ਦਾ ਮੀਂਹ ਕਣੀ 'ਚ ਭਿੱਜਣ ਤੋਂ ਬਚਾਅ ਹੋਵੇਗਾ। ਇਸ ਦੇ ਨਾਲ ਹੀ ਗੋਇਲ ਨੇ ਕਿਹਾ ਕਿ ਕੱਲ੍ਹ ਵਿਰੋਧੀ ਧਿਰ ਦੇ ਆਗੂ Partap Singh Bajwa ਉਹਨਾਂ ਦਾ ਅਸਤੀਫਾ ਮੰਗ ਰਹੇ ਸਨ। ਪਾਣੀਆਂ ਅੱਗੇ ਅੱਜ ਤੱਕ ਕਿਸੇ ਦਾ ਜ਼ੋਰ ਨਹੀਂ ਚੱਲਿਆ। ਗੋਇਲ ਨੇ ਕਿਹਾ ਕਿ ਜੇਕਰ ਸਰਕਾਰ ਨੇ ਹੜ੍ਹਾਂ ਤੋਂ ਬਚਾਅ ਦੇ ਢੁਕਵੇਂ ਪ੍ਰਬੰਧ ਨਾ ਕੀਤੇ ਹੁੰਦੇ ਤਾਂ ਅੱਜ ਪੰਜਾਬ ਦਾ ਨੁਕਸਾਨ ਕਈ ਗੁਣਾ ਵੱਧ ਹੋ ਸਕਦਾ ਸੀ।
ਸ਼ੈੱਡ ਦੀ ਬਹੁਤ ਜ਼ਰੂਰਤ ਹੁੰਦੀ ਹੈ, ਮਹਿਸੂਸ ਕਰਦੇ ਹਾਂ ਆਪਾਂ ਸਾਰੇ।
ਤੇ ਆਪਣੇ ਸਾਰੇ ਕਰੀਬ ਸ਼ੈੱਡਾਂ ਦੀ ਕਮੀ ਹੈ। ਸੋ ਅੱਜ 10 ਜਗ੍ਹਾ ਤੇ 2 ਕਰੋੜ ਰੁਪਏ ਦੇ ਕਰੀਬ ਇਹ ਤੇ ਲੱਗਣਾ ਤੇ 10 ਜਗ੍ਹਾ ਤੇ ਸ਼ੈੱਡ ਨੇ ਜਿਹੜੇ ਅੱਜ ਹਲਕੇ ਲਹਿਰੇ ਦੇ ਵਿੱਚ ਬਣਾਏ ਜਾਣਗੇ ਤੇ ਜਿਹੜੀਆਂ ਮੰਡੀਆਂ ਰਹਿ ਗਈਆਂ, ਉਹਨਾਂ ਦੇ ਵਿੱਚ ਵੀ ਅਗਲੇ ਪੜਾਅ ਦੇ ਵਿੱਚ ਬਣਾ ਲਾਂਗੇ। ਮਤਲਬ ਮੇਰਾ ਟੀਚਾ ਇਹ ਹੈ ਵੀ ਹਰ ਮੰਡੀ ਦੇ ਵਿੱਚ ਸ਼ੈੱਡ ਹੋਵੇ, ਕਿਉਂਕਿ ਸ਼ੈੱਡ ਦੀ ਜ਼ਰੂਰਤ ਬਹੁਤ ਜ਼ਰੂਰੀ ਹੈ। ਕਿਤੇ ਨਹੀਂ ਜਦੋਂ ਬਰਸਾਤ ਹੋ ਜਾਂਦੀ ਹੈ ਜਾਂ ਧੁੱਪ ਛਾਂ ਹੋ ਜਾਂਦੀ ਹੈ, ਸਮਾਨ ਰੱਖਣ ਨੂੰ ਜਗ੍ਹਾ ਨਹੀਂ ਹੁੰਦੀ ਤੇ ਕਿਤੇ ਕੋਈ ਵਹੀਕਲ ਖੜ੍ਹੀ ਕਰਨ ਦੀ ਵੀ ਗੱਲ ਆ ਜਾਂਦੀ ਹੈ। ਸੋ ਇਹਦੀ ਸਾਰੇ ਤੁਹਾਨੂੰ ਵਧਾਈ ਹੈ ਇਸ ਚੀਜ਼ ਦੀ ਕਿ 100 ਫੁੱਟ ਲੰਬਾ ਤੇ 50 ਫੁੱਟ ਚੌੜਾ ਵੱਡਾ ਸ਼ੈੱਡ ਇੱਥੇ ਬਣਨਾ। ਤੇ ਬਾਕੀ ਆ ਕਰਮਜੀਤ ਕਹਿ ਰਿਹਾ ਸੀ, ਉਹ ਕਹਿੰਦੇ ਸੀਰੀਅਸ ਨਹੀਂ। ਦੇਖੋ, ਵਿਰੋਧੀਆਂ ਨੇ ਤਾਂ ਕਹਿਣਾ ਹੈ। ਹੁਣ ਉਹ ਤਾਂ ਮੇਰਾ ਅਸਤੀਫਾ ਮੰਗੀ ਜਾਂਦੇ ਸੀ ਕੱਲ੍ਹ Partap Singh ਬਾਜਵੇ ਹੋਰੀਂ, ਸੁਣਿਆ ਹੀ ਹੋਊਗਾ ਤੁਹਾਨੂੰ, ਕਹਿੰਦੇ ਮੰਤਰੀ ਅਸਤੀਫਾ ਦੇਵੇ। ਹੁਣ ਦੇਖੋ, ਮੈਨੂੰ ਦੱਸ ਦਿਓ ਵੀ ਕੋਈ ਐਸਾ ਸਿਸਟਮ ਅੱਜ ਤੱਕ ਬਣਿਆ ਵੀ ਜਿਹੜਾ ਪਾਣੀ ਨੂੰ ਰੋਕ ਦੇ? ਕਿਹੜਾ ਹੱਥ ਲਾ ਕੇ ਪਾਣੀ ਨੂੰ ਰੋਕ ਦੂਗਾ? ਹੁਣ ਪਾਣੀ ਆਇਆ ਬੇਹਿਸਾਬ ਪਾਣੀ। ਅੱਜ ਤੱਕ ਦੇ ਇਤਿਹਾਸ ਦੇ ਵਿੱਚ, ਜਿਵੇਂ ਤੁਸੀਂ ਕੱਲ੍ਹ ਸੁਣਿਆ ਹੈ ਸਾਰਿਆਂ ਨੇ, ਤਾਂ ਮੈਂ ਉੱਥੇ ਬੋਲਿਆ ਸੀ, ਅੱਜ ਤੱਕ ਨਹੀਂ ਇੰਨਾ ਪਾਣੀ ਆਇਆ ਪੂਰੇ ਪੰਜਾਬ ਦੇ ਵਿੱਚ। ਅੱਜ ਜਿੰਨੇ ਤੁਸੀਂ ਬੈਠੇ ਹੋ, ਕਿਸੇ ਨੇ ਆਪਦੀ ਉਮਰ 'ਚ ਦੇਖਿਆ ਇੰਨਾ ਪਾਣੀ ਕਦੀ?
ਨਹੀਂ ਜੀ।
1988 ਦੀ ਗੱਲ ਕਰਦੇ ਹੁੰਦੇ ਸੀ ਵੀ 1988 'ਚ ਪਾਣੀ ਆਇਆ, ਪਰ 1988 ਤੋਂ ਵੀ 20% ਪਾਣੀ ਹੈ ਜਿਹੜਾ ਜ਼ਿਆਦਾ ਆਇਆ। ਹੁਣ ਇਹ ਕਹੀ ਜਾਂਦੇ ਸੀ ਉੱਤੇ ਜੀ ਡੈਮ 'ਚੋਂ ਪਾਣੀ ਛੱਡਤਾ, ਹੋਰ ਪਾਣੀ ਛੱਡਤਾ, ਹੁਣ ਖੱਡਾਂ 'ਚੋਂ ਆ ਗਿਆ, ਨਾਲਿਆਂ 'ਚੋਂ ਆ ਗਿਆ। ਪਰ ਮੈਂ ਇਹ ਗੱਲ ਜ਼ਿੰਮੇਵਾਰੀ ਦੇ ਨਾਲ ਕਹਿ ਸਕਦਾ ਕਿ ਜੋ ਪੰਜਾਬ ਸਰਕਾਰ ਨੇ ਪ੍ਰਬੰਧ ਕੀਤੇ ਮੁੱਖ ਮੰਤਰੀ ਦੀ ਹਦਾਇਤ ਤੇ, ਜੇ ਪ੍ਰਬੰਧ ਸਹੀ ਨਾ ਕੀਤੇ ਹੁੰਦੇ ਤਾਂ ਨੁਕਸਾਨ ਇਸ ਤੋਂ ਕਈ ਗੁਣਾ ਜ਼ਿਆਦਾ ਹੋਣਾ ਸੀ। ਇਹ ਗੱਲ ਮੈਂ ਜ਼ਿੰਮੇਵਾਰੀ ਦੇ ਨਾਲ ਕਹਿ ਸਕਦਾ।
ਅਮਰੀਕਾ 'ਚ 32 ਸਾਲ ਰਹਿਣ ਤੋਂ ਬਾਅਦ ਡਿਪੋਰਟ ਕੀਤੀ ਗਈ ਬਜ਼ੁਰਗ ਮਹਿਲਾ Harjit Kaur ਦਾ ਹੁਣ ਦਰਦ ਛਲਕਿਆ ਏ। Harjit Kaur ਨੇ ਦੱਸਿਆ ਕਿ ਗ੍ਰਿਫਤਾਰੀ ਤੋਂ ਬਾਅਦ ਉਹਨਾਂ ਨਾਲ ਅਪਰਾਧੀਆਂ ਵਰਗਾ ਵਤੀਰਾ ਕੀਤਾ ਗਿਆ। ਉਹਨਾਂ ਨੂੰ ਇੱਕ ਠੰਡੇ ਕਮਰੇ 'ਚ ਬੰਦ ਕਰ ਦਿੱਤਾ ਗਿਆ। ਡਿਟੈਂਸ਼ਨ ਸੈੱਲ 'ਚ ਉਹਨਾਂ ਨੂੰ ਸੌਣ ਲਈ ਫੱਟਾ ਦਿੱਤਾ ਗਿਆ। ਖਾਣ ਲਈ ਠੰਡੀ ਬ੍ਰੈਡ ਅਤੇ ਬੀਫ ਦਿੰਦੇ ਸਨ, ਜਿਸ ਨੂੰ ਉਹ ਖਾਂਦੀ ਨਹੀਂ ਸੀ। ਉਹਨਾਂ ਨੇ ਚਿਪਸ ਅਤੇ ਬਿਸਕੁਟ ਤੇ 10 ਦਿਨ ਗੁਜ਼ਾਰੇ। ਇਸ ਤੋਂ ਬਾਅਦ Harjit Kaur ਨੂੰ ਭਾਰਤ ਲਈ ਡਿਪੋਰਟ ਕਰ ਦਿੱਤਾ ਗਿਆ। ਉਸ ਦੇ ਪੈਰਾਂ 'ਚ ਬੇੜੀਆਂ ਤੇ ਹੱਥਾਂ 'ਚ ਹੱਥਕੜੀਆਂ ਲੱਗੀਆਂ ਸਨ, ਪਰ ਜਹਾਜ਼ 'ਚ ਬੈਠਣ ਤੋਂ ਬਾਅਦ ਉਹਨਾਂ ਨੂੰ ਖੋਲ੍ਹ ਦਿੱਤਾ ਗਿਆ ਸੀ।
ਉਹਦੇ ਵਿੱਚ ਵੀ ਜਦੋਂ ਮੈਨੂੰ ਉਹਨਾਂ ਅਰੈਸਟ ਕੀਤਾ ਹੈ ਨਾ ਜੀ, ਇੱਕ ਕਮਰੇ ਦੇ ਵਿੱਚ ਮੈਨੂੰ ਲੈ ਕੇ ਗਏ ਤਿੰਨ ਜਣੇ, ਇੱਕ ਇਸ ਸਾਈਡ ਸੀ, ਇੱਕ ਇਸ ਸਾਈਡ, ਇੱਕ ਮੇਰੇ ਬੈਕ ਸਾਈਡ ਸੀ। ਤੁਰਿਆ ਮੇਰੇ ਤੋਂ ਜਾਂਦਾ ਨਹੀਂ, ਨੀ ਮੇਰੀ ਦੋਨੋਂ ਚੇਂਜ ਹੋਈਆਂ।
ਠੀਕ ਹੈ, ਠੀਕ ਹੈ।
ਜੀ, ਜੀ, ਜੀ।
ਮੈਂ ਸਰਦਾਰ ਚੁੱਪ ਹੋ ਜੀ, ਜੀ, ਬੋਲਦਾ ਰਹੀ ਮੈਮ।
ਕਮਰੇ 'ਚ ਜਦੋਂ ਮੈਨੂੰ ਲੈ ਕੇ ਗਏ, ਫੋਟੋ ਲਈ ਉਹਨਾਂ ਮੇਰੀ ਤੇ ਮੈਨੂੰ ਕਮਰੇ 'ਚ ਬੰਦ ਕਰ ਦਿੱਤਾ।
ਅੱਛਾ।
ਰਾਤ ਭਰ ਮੈਂ ਉੱਥੇ ਰਹੀ ਹਾਂ ਕਮਰੇ 'ਚ ਇਕੱਲੀ। ਠੰਡ ਬਹੁਤ ਸੀ, ਨਾ ਉੱਥੇ ਕੋਈ ਲੇਟਣ ਨੂੰ ਜਗ੍ਹਾ ਕੋਈ, ਮੇਰੇ ਤੋਂ ਨਾ ਨੀਚੇ ਬੈਠਾ ਜਾਂਦਾ, ਨਾ ਮੇਰੇ ਤੋਂ ਉੱਪਰ ਬੈਠਾ ਜਾਂਦਾ। ਇੰਨੀ ਕੁ ਛੋਟੀ ਜਿਹੀ ਬੰਨੀ ਸੀ ਜਿਵੇਂ ਸਟੀਲ ਦੀ ਹੁੰਦੀ ਆ, ਉਹਦੇ ਤੇ ਬੈਠ ਕੇ ਮੈਂ ਸਾਰੀ ਰਾਤ ਗੁਜ਼ਾਰੀ। ਉੱਥੋਂ ਮੈਂ ਆਪਣੀ ਫੈਮਿਲੀ ਨੂੰ ਦੋ ਤਿੰਨ ਵਾਰੀ ਕਲੈਕਟ ਕਾਲ ਕੀਤੀ ਹੈ। ਸਵੇਰੇ 8 ਵਜੇ ਮੈਨੂੰ ਉਹਨਾਂ ਉੱਥੋਂ ਫਿਰ ਲਿਆ, ਮੈਨੂੰ ਲੈ ਆਏ ਫਰਿਜ਼ਨੋ। ਫਰਿਜ਼ਨੋ ਤੋਂ ਫਿਰ ਮੈਨੂੰ ਸਾਰਾ ਦਿਨ ਰੱਖਿਆ ਉਹਨਾਂ ਕਮਰੇ 'ਚ। ਫਿਰ ਰਾਤ ਨੂੰ ਮੈਨੂੰ ਲੈ ਆਏ ਬੇਕਰਸਫੀਲਡ। ਉੱਥੇ ਫਿਰ ਮੈਨੂੰ ਮੇਰੀ ਕਾਰਵਾਈ ਸਾਰੀ ਉਹਨਾਂ ਕਰਕੇ ਪੇਪਰ ਵਰਕ, ਫਿਰ ਮੈਨੂੰ ਉੱਥੇ ਜਿੱਥੇ ਸਾਰੀਆਂ ਲੇਡੀਜ਼ ਹੈਗੀਆਂ ਉੱਥੇ ਭੇਜ ਦਿੱਤਾ 3 ਵਜੇ।
ਕੋਈ ਫੈਮਿਲੀ ਨਾਲ ਕੰਟੈਕਟ ਸੀਗਾ ਤੁਸੀਂ?
ਫੈਮਿਲੀ ਨੂੰ ਮੈਂ ਹੀ ਕਾਲ ਕਰਦੀ ਸੀ, ਉਹ ਨਹੀਂ ਮੈਨੂੰ ਕਰ ਸਕਦੇ। ਉਹ ਵੀ ਜਿਸ ਤਰ੍ਹਾਂ ਵੀ ਮੈਨੂੰ ਜਦੋਂ ਉਹਨਾਂ ਨੇ ਅਰੈਸਟ ਕਰ ਲਿਆ, ਬੇਕਰਸਫੀਲਡ ਮੈਂ ਚਲੇ ਗਈ ਹਾਂ। ਫਿਰ ਇੱਕ ਅਕਾਊਂਟ ਹੁੰਦਾ, ਅਕਾਊਂਟ ਦੇ ਵਿੱਚ ਜਿੰਨੇ ਮੇਰੇ ਕੋਲ ਪੈਸੇ ਹੈਗੇ ਸੀ ਨਾ, ਉਹ ਫਿਰ ਮੇਰੇ ਅਕਾਊਂਟ 'ਚ ਪਾ ਦਿੱਤੇ ਸੀ।
ਮਾਤਾ ਜੀ, ਹੋਰ ਗੱਲ ਕਹੀ ਜਾ ਰਹੀ ਹੈ ਕਿ ਹੁਣ ਇੰਨੀ ਸਖਤਾਈ ਹੋ ਗਈ ਹੈ, ਖਸਖਸ ਵਾਲੀਆਂ ਪਿੰਨੀਆਂ ਉਹ ਵੀ ਰੋਕੀਆਂ ਜਾ ਰਹੀਆਂ, ਜਾਂ ਕੋਈ ਚਾਹ ਪੱਤੀ ਲੈ ਕੇ ਜਾ ਰਿਹਾ ਉਹ ਵੀ ਰੋਕਿਆ ਜਾ ਰਿਹਾ, ਇਹ ਚੀਜ਼ਾਂ ਵੀ ਹੋ ਰਹੀਆਂ ਨੇ, ਤੁਸੀਂ ਕੀ ਦੇਖਿਆ ਹੁਣ ਤੱਕ?
ਉਸ ਬਾਰੇ ਮੈਨੂੰ ਨਹੀਂ ਪਤਾ, ਮੈਨੂੰ ਤਾਂ ਆਪਣੇ ਬਾਰੇ ਪਤਾ।
ਜਦੋਂ ਤੁਸੀਂ
ਪਰ ਤੁਸੀਂ ਜਾਣਦੇ ਹੋ ਕਿ ਵੀ ਜੋ ਪਿਛਲੇ ਦਿਨਾਂ ਦੇ ਵਿੱਚ ਭਾਰਤ ਸਰਕਾਰ ਨਾਲ ਕਲੈਸ਼ ਹੋਇਆ, ਉਸ ਤੋਂ ਬਾਅਦ ਇਹ ਸਾਰਾ ਕੁਝ ਆਮ ਆਦਮੀ ਨੂੰ ਭੁਗਤਣਾ ਪੈ ਰਿਹਾ।
ਹੱਥ ਕੜੀਆਂ ਮੈਨੂੰ ਲਾ ਕੇ ਲੈ ਕੇ ਗਏ।
ਅੱਛਾ ਜੀ।
ਜਦੋਂ ਮੈਨੂੰ ਸੈਨ ਫਰਾਂਸਿਸਕੋ ਤੋਂ ਗਏ ਨਾ, ਦੋਵੇਂ ਮੇਰੇ ਹੱਥਾਂ ਨੂੰ ਤੇ ਪੈਰਾਂ ਨੂੰ ਲਾਈਆਂ ਸੀ।
ਤੁਸੀਂ ਕਿਹਾ ਨਹੀਂ?
माता जी, आपने कहा
ਮੈਂ ਮੈਡੀਸਨ ਲੈਣੀ ਹੈ, ਮੈਂ ਖਾਣਾ ਵੀ ਖਾਣਾ ਹੈ।
ਉਹ ਸੁਣਦੇ ਨਹੀਂ।
ਅੱਛਾ।
खाने को क्या दिया गया आपको? जैसे कुछ जानकारी मिली थी कि सिर्फ बर्फ दी गई और
खाने को कुछ नहीं, जो वो लोग देते थे वो मैं खा नहीं सकती कि मैं वेजिटेरियन हूँ।
जी, जी।
ਅੱਛਾ ਜੀ।
वो देते थे ब्रेड सैंडविच, टर्की, बीफ, ऐसा, वो मैं खाती नहीं।
ਪਰ ਜਿਹੜਾ ਕਿੰਨੇ ਦਿਨ ਤੁਹਾਨੂੰ ਜਦੋਂ ਅਰੈਸਟ ਕੀਤਾ ਗਿਆ, ਤੁਹਾਨੂੰ ਇਹ ਦੱਸਿਆ ਗਿਆ ਵੀ ਰੀਜ਼ਨ? ਕਿਉਂਕਿ ਤੁਸੀਂ ਉੱਥੇ ਇਹ ਤਾਂ ਕੁਝ ਲੀਗਲੀ ਹੈਗਾ ਨਾ, ਪੁੱਛ ਸਕਦੇ ਹਾਂ ਆਪਾਂ ਕਿ ਜਦੋਂ ਮੇਰੀ ਫਾਈਲ ਲੱਗੀ ਹੋਈ ਹੈ, ਪ੍ਰੋਸੀਜਰ ਨੂੰ ਫੋਲੋ ਕਰ ਰਹੇ ਸੀ, 33 ਸਾਲ ਤੋਂ ਉੱਥੇ ਸੀਗੇ।
ਉਹ ਸੁਣਦੇ ਨਹੀਂ, ਤੁਸੀਂ ਕੋਈ ਵੀ ਗੱਲ ਕਰੋ ਨਹੀਂ ਸੁਣਦੇ।
ਤੁਹਾਡੇ ਨਾਲ ਉਸ
ਕਾਗਜ਼ ਡਾਕੂਮੈਂਟ ਤੁਸੀਂ ਦਿੱਤੇ ਹੋਣੇ ਆਪਣੇ?
ਦਿੱਤੇ ਉਹਨਾਂ ਨੂੰ ਨਾ, ਉਹ ਕੋਈ ਅੱਗੋਂ ਰੀਜ਼ਨ ਦਿੰਦੇ ਨਹੀਂ।
ਅੱਛਾ।
ਹਾਂ।
ਮਾਤਾ ਜੀ, ਜਿਸ ਪਲੇਨ 'ਚ ਤੁਸੀਂ ਆਏ ਹੋ, ਕਿੰਨੇ ਕੁ ਲੋਕ ਸੀ ਉਸ ਪਲੇਨ 'ਚ?
ਉਹ 'ਚ 132 ਲੋਕ ਸੀ।
ਉਹ ਸਾਰੇ ਇੰਡੀਆ ਦੇ ਸੀ ਜਾਂ ਕਿਸੇ ਹੋਰ ਕੰਟਰੀ?
ਇਹ 15 ਕੁ ਕੋਲੰਬੀਆ ਦੇ ਸੀ, ਬਾਕੀ ਸਾਰੇ ਇੰਡੀਅਨ ਸੀ।
ਪਲੇਨ 'ਚ ਵੀ ਹੱਥ ਪਲੇਨ 'ਚ ਹੱਥ
ਹਾਂਜੀ। ਮੈਨੂੰ ਨਹੀਂ ਫਿਰ ਲਾਈਆਂ ਉਹਨਾਂ ਨੇ ਹੱਥਕੜੀਆਂ। ਕੋਈ ਦੋ ਆਫੀਸਰ ਚੰਗੇ ਸੀ। ਜਦ ਮੈਨੂੰ ਬੇਕਰਸਫੀਲਡ ਲੈ ਕੇ ਗਏ ਨਾ ਹੱਥਕੜੀ ਲਗਾ ਕੇ, ਉਦੋਂ ਫਿਰ ਇੱਕ ਆਫੀਸਰ ਆਇਆ ਸੀ, ਉਹਨੇ ਕਿਹਾ ਵੀ ਨਹੀਂ, ਇਹਨਾਂ ਨੂੰ ਹੱਥਕੜੀ ਨਹੀਂ ਲਗਾਉਣੀ, ਕਿ ਮੇਰੀ ਦੋਨੋਂ ਨੀ ਚੇਂਜ ਹੋਈ, ਮੈਥੋਂ ਤੁਰਿਆ ਨਹੀਂ ਜਾਂਦਾ ਜ਼ਿਆਦਾ।
ਯਾਨੀ ਕਿ ਜਦੋਂ ਤੁਸੀਂ ਇੰਡੀਆ ਆਏ ਤਾਂ ਹੱਥਕੜੀ ਨਹੀਂ ਸੀ?
ਨਹੀਂ, ਮੈਨੂੰ ਨਹੀਂ, ਏਅਰਪਲੇਨ ਮੈਨੂੰ ਹੱਥਕੜੀ ਨਹੀਂ ਲਗਾਈ, ਬਾਕੀ ਸਭ ਦੇ ਲੱਗੀਆਂ ਸੀ, ਪੈਰਾਂ ਨੂੰ ਤੇ ਹੱਥਾਂ ਨੂੰ ਲੱਗੀਆਂ ਸੀ।
आगे।
ਮਸ਼ਹੂਰ ਪੰਜਾਬੀ ਗਾਇਕ Rajvir Jawanda ਦਾ ਹਿਮਾਚਲ ਪ੍ਰਦੇਸ਼ ਦੇ ਬੱਦੀ 'ਚ ਐਕਸੀਡੈਂਟ ਹੋ ਗਿਆ। ਉਹਨਾਂ ਨੂੰ ਗੰਭੀਰ ਜ਼ਖਮੀ ਹਾਲਤ 'ਚ ਮੋਹਾਲੀ ਦੇ ਫੋਰਟਿਸ ਹਸਪਤਾਲ 'ਚ ਦਾਖਲ ਕਰਵਾਇਆ ਗਿਆ। ਜਵੰਦਾ ਹਿਮਾਚਲ 'ਚ ਬਾਈਕ ਤੇ ਬੱਦੀ ਤੋਂ ਸ਼ਿਮਲਾ ਜਾ ਰਹੇ ਸਨ, ਇਸੇ ਦੌਰਾਨ ਇਹ ਹਾਦਸਾ ਵਾਪਰਿਆ।
ਬਾਈਕ ਚਲਾਉਂਦੇ ਸਮੇਂ ਉਹ ਸੜਕ ਤੇ ਡਿੱਗ ਪਏ, ਜਿਸ ਕਾਰਨ ਉਹਨਾਂ ਦੇ ਪੈਰ ਤੇ ਗੰਭੀਰ ਸੱਟ ਲੱਗੀ। ਇਸ ਤੋਂ ਬਾਅਦ ਉਹਨਾਂ ਦੇ ਬ੍ਰੇਨ ਡੈੱਡ ਹੋਣ ਦੀ ਵੀ ਸੂਚਨਾ ਮਿਲੀ। ਇਸ ਤੋਂ ਬਾਅਦ ਜਦੋਂ ਉਹਨਾਂ ਨੂੰ ਲਿਆਂਦਾ ਜਾ ਰਿਹਾ ਸੀ ਤਾਂ ਹਸਪਤਾਲ ਪਹੁੰਚਣ ਤੋਂ ਪਹਿਲਾਂ ਹੀ ਉਹਨਾਂ ਨੂੰ ਦਿਲ ਦਾ ਦੌਰਾ ਵੀ ਪਿਆ, ਜਿਸ ਕਾਰਨ ਉਹਨਾਂ ਦੀ ਹਾਲਤ ਗੰਭੀਰ ਮੰਨੀ ਜਾ ਰਹੀ ਹੈ। ਹਾਦਸੇ ਦਾ ਪਤਾ ਚੱਲਦੇ ਹੀ ਗਾਇਕ ਕੰਵਰ ਗਰੇਵਾਲ, ਕੁਲਵਿੰਦਰ ਬਿੱਲਾ ਤੇ ਅਦਾਕਾਰ ਕਰਮਜੀਤ ਅਨਮੋਲ ਵੀ ਫੋਰਟਿਸ ਹਸਪਤਾਲ ਪਹੁੰਚ ਗਏ। ਅਜੇ ਤੱਕ ਡਾਕਟਰਾਂ ਦੀ ਟੀਮ ਲਗਾਤਾਰ ਜਵੰਦਾ ਦੀ ਜਾਂਚ ਕਰ ਰਹੀ ਹੈ। ਜਵੰਦਾ ਦੀ ਨਾਜ਼ੁਕ ਸਥਿਤੀ ਨੂੰ ਲੈ ਕੇ ਹੁਣ ਡਾਕਟਰਾਂ ਦੇ ਬਿਆਨ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈ। Rajvir Jawanda ਇੱਕ ਪ੍ਰਸਿੱਧ ਪੰਜਾਬੀ ਗਾਇਕ, ਅਦਾਕਾਰ, ਮਾਡਲ ਤੇ ਲੇਖਕ ਨੇ। ਉਹ ਪੰਜਾਬੀ ਸੰਗੀਤ ਉਦਯੋਗ 'ਚ ਆਪਣੀ ਅਨੋਖੀ ਗਾਇਕੀ ਸ਼ੈਲੀ ਤੇ ਅਦਾਕਾਰੀ ਲਈ ਜਾਣੇ ਜਾਂਦੇ ਨੇ। ਜ਼ਬਰ ਜਨਾਹ ਮਾਮਲੇ 'ਚ ਨਾਮਜ਼ਦ ਹੋਣ ਤੋਂ ਬਾਅਦ ਫਰਾਰ ਚੱਲ ਰਹੇ ਵਿਧਾਇਕ ਹਰਮੀਤ ਸਿੰਘ ਪਠਾਨ ਮਾਜਰਾ ਨੇ ਇੱਕ ਵੀਡੀਓ ਜਾਰੀ ਕਰਕੇ ਸਾਥੀ ਵਿਧਾਇਕਾਂ ਤੇ ਕਿਸਾਨ ਯੂਨੀਅਨ ਤੇ ਸਾਥ ਨਾ ਦੇਣ ਦਾ ਦੋਸ਼ ਲਾਇਆ। ਖਾਸ ਗੱਲ ਇਹ ਹੈ ਕਿ ਪਠਾਨ ਮਾਜਰਾ ਦੇ ਸਾਰੇ ਸੋਸ਼ਲ ਮੀਡੀਆ ਅਕਾਊਂਟ ਬੰਦ ਕਰ ਦਿੱਤੇ ਗਏ ਨੇ। ਇਸ ਦੇ ਬਾਵਜੂਦ ਵੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ। ਇਸ ਵੀਡੀਓ 'ਚ ਪਠਾਨ ਮਾਜਰਾ ਪੰਜਾਬ ਦੇ ਲੋਕਾਂ ਤੋਂ ਉਹਨਾਂ ਦਾ ਸਾਥ ਦੇਣ ਦੀ ਅਪੀਲ ਕਰ ਰਹੇ ਨੇ। ਪਠਾਨ ਮਾਜਰਾ ਦਾ ਕਹਿਣਾ ਹੈ ਕਿ ਉਹਨਾਂ ਦੇ ਪਰਿਵਾਰ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ। ਉਹਨਾਂ ਦੀ ਪਤਨੀ ਨੂੰ ਬਿਮਾਰ ਹੋਣ ਦੇ ਬਾਵਜੂਦ ਘਰ 'ਚ ਨਜ਼ਰਬੰਦ ਕੀਤਾ ਗਿਆ। ਪਠਾਨ ਮਾਜਰਾ ਨੇ ਸਰਕਾਰ ਨੂੰ ਚੇਤਾਵਨੀ ਦਿੱਤੀ ਕਿ ਜੇਕਰ ਉਹਨਾਂ ਦੀ ਪਤਨੀ ਨੂੰ ਕੁਝ ਵੀ ਹੋਇਆ ਤਾਂ ਉਹ ਸਰਕਾਰ ਨੂੰ ਹਾਈ ਕੋਰਟ ਤੱਕ ਘਸੀਟਣਗੇ।
ਤੁਸੀਂ ਲੋਕ ਜਿਹੜੇ ਪੰਜਾਬ ਦੀ ਗੱਲ ਕਰਦੇ ਹੋ ਵੀ ਪੰਜਾਬ ਦੀ ਗੱਲ ਨਹੀਂ ਕੋਈ ਕਰਦਾ, ਸਾਨੂੰ 94 ਭੇਡਾਂ ਦੱਸਦੇ ਸੀ। ਮੈਂ ਉਹਦੇ ਵਿੱਚੋਂ ਉੱਠ ਕੇ ਇੱਕ ਗੱਲ ਕਰਤੀ ਪੰਜਾਬ ਦੀ, ਪੰਜਾਬ ਦੇ ਦਿੱਲੀ ਵਾਲਿਆਂ ਦੇ ਉਲਟ ਗੱਲ ਕਰਤੀ, ਉਹਦੀ ਮੈਂ ਸਜ਼ਾ ਭੁਗਤ ਰਿਹਾ। ਅੱਜ ਮੇਰੀ ਵਾਈਫ ਤਕਰੀਬਨ ਮਹੀਨਾ ਹੋ ਗਿਆ ਉਹਨਾਂ ਨੇ ਹਾਊਸ ਅਰੈਸਟ ਕੀਤੀ ਆ, ਉਹ ਬਿਮਾਰ ਆ, ਉਹਦੇ 5 ਆਪਰੇਸ਼ਨ ਹੋਏ ਆ, ਉਹਨੂੰ ਭੈਣ ਕੋ ਬਾਹਰ ਨਹੀਂ ਜਾਣ ਦੇ ਰਿਹਾ। ਮੇਰੀ ਵਾਈਫ ਕਿਤੇ, ਮੇਰਾ ਬੇਟਾ ਕਿਤੇ, ਮੇਰੀ ਬੇਟੀ ਕਿਤੇ, ਮੇਰੀ ਮਾਂ ਕਿਤੇ, ਮੈਂ ਕਿਤੇ। ਤੁਸੀਂ ਕਿੰਨੇ ਕੁ ਮੇਰੇ ਨਾਲ ਖੜੇ ਹੋ ਪੰਜਾਬ ਵਾਲਿਓ? ਤੁਸੀਂ ਮੇਰੀ ਕਿੱਥੇ ਕਿਸੇ ਨੇ ਹਾਂ ਦਾ ਨਾਰਾ ਮਾਰਿਆ ਮੇਰੇ ਪਿੱਛੇ, ਜਾਂ ਕਿਸੇ ਕਿਸਾਨ ਯੂਨੀਅਨ ਆ, ਜਾਂ ਕੋਈ ਦੂਜੀਆਂ ਪਾਰਟੀਆਂ, ਜਾਂ ਕੋਈ ਸਾਡੀ ਆਮ ਆਦਮੀ ਪਾਰਟੀ ਆ, ਕਿਸੇ ਨੇ ਪੰਜ ਪੈਸੇ ਹਾਂ ਦਾ ਨਾਰਾ ਮਾਰਿਆ? ਤੁਸੀਂ ਕਿਹੜੇ ਮੂੰਹ ਨਾਲ ਕਹਿੰਦੇ ਹੋ ਵੀ ਤੁਸੀਂ ਭੇਡਾਂ ਹੋ? ਤੁਸੀਂ ਕਿਹੜੇ ਮੂੰਹ ਨਾਲ ਕਹਿੰਦੇ ਹੋ ਵੀ ਤੁਸੀਂ ਪੰਜਾਬ ਦੀ ਗੱਲ ਨਹੀਂ ਕਰ ਸਕਦੇ, ਵੀ ਤੁਸੀਂ ਪੰਜਾਬ ਦੀ ਗੱਲ ਕਰੋ? ਆਹ ਗੱਲ ਕਰਨਾ ਸਿਲਾ ਮਿਲਿਆ ਮੈਨੂੰ। ਮੇਰੀ ਵਾਈਫ ਅੱਜ ਜੇ ਡੈਥ ਹੋ ਗਈ ਉਹਦੀ, ਉਹ ਜਿੰਨੀ ਬਿਮਾਰ ਆ, ਉਹਨੂੰ ਬਾਹਰ ਨਹੀਂ ਜਾਣ ਦੇ ਰਹੇ। ਜੇ 19 ਇੱਕੀ ਹੋ ਗਈ ਤਾਂ ਮੈਂ ਸਰਕਾਰ ਦੇ ਗਲ ਪਾਉਂਗਾ, ਮੈਂ ਹਾਈ ਕੋਰਟ ਘੜੀਸੂ ਸਰਕਾਰ ਨੂੰ। ਅੱਜ ਮੇਰੇ ਤੇ ਪਰਚਾ ਇੱਕ ਦੇਤਾ, ਫਿਰ ਮਾਈਨਿੰਗ ਦਾ ਦੇਤਾ, ਨਾ ਮੈਂ ਕੋਈ ਕੀਤੀ ਨਾ ਕਰਾਈ, ਠੀਕ ਆ। ਉਸ ਤੋਂ ਬਾਅਦ ਗੋਲੀ ਚਲਾਈ ਦਾ ਦੇਤਾ, ਨਾ ਮੈਂ ਚੀਜ਼ ਕੀਤੀ ਨਾ ਚਲਾਈ। ਮੈਂ ਸਾਰਾ ਕੁਝ ਹਾਈ ਕੋਰਟ ਦਿੱਤਾ ਆ ਤੇ ਦਊਂਗਾ ਵੀ ਪ੍ਰੂਫ। ਹੁਣ ਇੱਕ 5-7 ਮਹੀਨੇ ਪਹਿਲਾਂ ਸਾਡੇ ਹਲਕੇ ਦੇ ਵਿੱਚ ਫੀਮ ਦਾ ਪਰਚਾ ਦਰਜ, ਫੀਮ ਦਾ ਤੇ ਮੇਰਾ ਖਿਆਲ ਸ਼ਾਇਦ ਕੋਈ ਭੁੱਕੀ ਫੀਮ ਦਾ ਪਰਚਾ ਦਰਜ ਹੋਇਆ ਸੀ, ਉਹਨੂੰ ਸੱਦ ਕੇ ਨਾਮਜ਼ਦ ਕਰ ਰਹੇ ਉਹਦੇ 'ਚ ਮੈਨੂੰ।
ਮੈਨੂੰ ਆਹ ਸਿਲਾ ਮਿਲਿਆ ਪੰਜਾਬ ਦੇ ਪਾਣੀਆਂ ਬਾਰੇ ਬੋਲਣ ਦੇ, ਕ੍ਰਿਸ਼ਨ ਕੁਮਾਰ ਦੇ ਉਲਟ ਬੋਲਣ ਦੇ ਪੰਜਾਬ ਕਰਕੇ। ਯਾਰ ਗੱਲ ਸੁਣੋ, ਤੁਸੀਂ ਜੇ ਪਿੱਛੇ ਕੋਈ ਹਾਂ ਦਾ ਨਾਅਰਾ ਮਾਰੋ ਤਾਂ ਹੋਰ ਵੀ ਲੋਕ ਪੰਜਾਬ ਦਾ ਹਾਂ ਦਾ ਨਾਅਰਾ ਮਾਰਨ। ਤੁਸੀਂ ਮੇਰਾ ਬੁਰਾ ਹਾਲ ਕਰਵਾਤਾ। ਮੈਂ ਜਜ਼ਬਾਤੀ ਜੱਟ ਆਂ, ਮੈਂ ਜਜ਼ਬਾਤਾਂ 'ਚ ਆ ਕੇ ਜੋ ਮੇਰੇ ਮੂੰਹ 'ਚੋਂ ਮੈਂ ਬੋਲਤਾ, ਮੈਂ ਸਰਕਾਰ ਦੇ ਖਿਲਾਫ ਵੀ ਬੋਲਿਆ, ਮੈਂ ਜੋ ਦਿੱਲੀ ਵਾਲੇ ਸਾਡੇ ਨਾਲ ਕਰਦੇ ਉਹ ਵੀ ਬੋਲਿਆ, ਤੇ ਮੈਨੂੰ ਬੋਲਣ ਦਾ ਸਜ਼ਾ ਵੀ ਮੇਰੀ ਵਾਈਫ ਵੀ ਇੰਨੀ ਕੁ ਬਿਮਾਰ ਹੈ, SSP ਨੂੰ ਫੋਨ ਕਰਦੀ, ਉਹ DSP ਨੂੰ ਫੋਨ ਕਰਦੀ ਹੈ, SHO ਨੂੰ ਫੋਨ ਕਰਦੀ, ਉਹਦਾ ਕੋਈ ਫੋਨ ਨਹੀਂ ਅਟੈਂਡ ਕਰ ਰਿਹਾ ਵੀ ਮੈਂ ਬਿਮਾਰ ਆ, ਮੈਨੂੰ ਬਾਹਰ ਜਾਣ ਦਿਓ, ਉਹਨੂੰ ਬਾਹਰ ਨਹੀਂ ਜਾਣ ਦਿੱਤਾ ਜਾ ਰਿਹਾ। ਮੇਰੀ ਮਾਂ ਕਿਤੇ ਬੈਠੀ ਆ, ਮੇਰੀ ਜਵਾਨ ਧੀ ਮੈਂ ਘਰੋਂ ਨਹੀਂ ਕਦੀ ਬਾਹਰ ਜਾਣ ਦਿੱਤੀ ਤੇ ਅੱਜ ਉਹ ਵੀ ਘਰ ਨਹੀਂ ਹੈਗੀ।
ਪੰਜਾਬ 'ਚ ਹੜ੍ਹਾਂ ਨਾਲ ਹੋਈ ਤਬਾਹੀ ਤੋਂ ਬਾਅਦ ਮਾਨ ਸਰਕਾਰ ਵੱਲੋਂ ਸੜਕਾਂ ਦੇ ਨਵ ਨਿਰਮਾਣ ਦਾ ਕੰਮ ਸ਼ੁਰੂ ਕੀਤਾ ਗਿਆ ਹੈ। ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਨੇ ਅੱਜ ਹਲਕਾ ਭੋਆ ਦੇ ਪਿੰਡ ਰਹੀਮਪੁਰ ਤੋਂ ਨੰਗਲ ਫਰੀਦਾ ਅਤੇ ਤਾਰਾਗੜ੍ਹ ਤੋਂ ਰਤਨਗੜ੍ਹ ਤੱਕ ਦੀਆਂ ਦੋ ਸੜਕਾਂ ਦੀ ਰਿਪੇਅਰ ਅਤੇ ਚੌੜਾਈ ਵਧਾਉਣ ਦਾ ਕੰਮ ਸ਼ੁਰੂ ਕਰਵਾਇਆ। ਕਟਾਰੂਚੱਕ ਨੇ ਕਿਹਾ ਕਿ ਇਹਨਾਂ ਸੜਕਾਂ ਦੀ ਲੰਬਾਈ ਕਰੀਬ 5 ਕਿਲੋਮੀਟਰ ਹੈ। ਇਹਨਾਂ ਨੂੰ ਮੁੜ ਬਣਾਉਣ ਤੇ 1 ਕਰੋੜ 13 ਲੱਖ ਦੀ ਲਾਗਤ ਆਏਗੀ। ਉਹਨਾਂ ਇਸ ਸੜਕੀ ਪ੍ਰੋਜੈਕਟ ਲਈ ਗ੍ਰਾਂਟ ਜਾਰੀ ਕਰਨ ਤੇ ਮੁੱਖ ਮੰਤਰੀ Bhagwant Mann ਹੋਰਾਂ ਦਾ ਧੰਨਵਾਦ ਕੀਤਾ।
ਇੱਕ ਵਾਰ ਫੇਰ ਮੈਂ ਆਪਣੇ ਪਿਆਰੇ ਲੋਕਾਂ 'ਚ ਆਇਆ। ਸੋ ਅੱਜ ਫੇਰ ਇੱਕ ਵੱਡੀ ਸੁਗਾਤ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਮੇਰੇ ਹਲਕੇ ਨੂੰ ਦਿੱਤੀ ਗਈ ਹੈ ਔਰ ਮੈਨੂੰ ਖੁਸ਼ੀ ਹੈ ਕਿ ਅੱਜ ਮੈਂ ਦੋ ਸੜਕਾਂ ਜਿਹੜੀਆਂ ਉਹਦਾ ਨੀਂਹ ਪੱਥਰ ਰੱਖਿਆ, ਉਹਦੇ ਕੰਮ ਨੂੰ ਚਾਲੂ ਕਰਾਇਆ। ਸੋ ਇਹ ਮੈਂ ਕਹਿ ਸਕਦਾ ਕਿ ਜਿਹੜਾ ਹੜ੍ਹਾਂ ਤੋਂ ਬਾਅਦ ਜਿਹੜਾ ਸੜਕਾਂ ਦੀ ਕਨੈਕਟੀਵਿਟੀ ਖਰਾਬ ਹੋਈ ਹੈ, ਉਹਨੂੰ ਸੁਚਾਰੂ ਕਰਨ ਦੇ ਲਈ ਵੱਡੇ ਪੱਧਰ ਤੇ ਸਮੁੱਚੇ ਪੰਜਾਬ 'ਚ ਹੀ ਪਲਾਨ ਚੱਲ ਰਹੇ ਆ। ਸੋ ਮੇਰੇ ਹਲਕੇ ਦੇ ਅੰਦਰ ਵੀ ਇਹ ਸੜਕਾਂ ਦੀ ਉਹਦੀ ਰਿਪੇਅਰ ਦੇ ਲਈ ਔਰ ਨਵੀਆਂ ਬਣਾਉਣ ਦੇ ਲਈ, ਉਹਦੀ ਵਾਈਡਨਿੰਗ ਦੇ ਲਈ ਵੱਡੇ ਪੱਧਰ ਤੇ ਮਾਨਯੋਗ ਮੁੱਖ ਮੰਤਰੀ ਜੀ ਨੇ ਦਿਲ ਖੋਲ੍ਹ ਕੇ ਸਾਨੂੰ ਪੈਸੇ ਦਿੱਤੇ ਆ। ਸੋ ਅੱਜ ਰਹੀਮਪੁਰ ਤੋਂ ਲੈ ਕੇ ਫੂਲਪੁਰ ਤੇ ਮਾਨ ਨੰਗਲ ਤੱਕ ਔਰ ਨੰਗਲ ਫਰੀਦਾ ਤੱਕ ਔਰ ਨਾਲ ਦੀ ਨਾਲ ਤਾਰਾਗੜ੍ਹ ਤੋਂ ਲੈ ਕੇ ਭਟੋਆ ਤੇ ਅਪ ਟੂ ਜਿਹੜਾ ਰਤਨਗੜ੍ਹ, ਸੋ ਇਹ ਲਗਭਗ 5 ਕਿਲੋਮੀਟਰ ਤੋਂ ਉੱਪਰ, 5 ਕਿਲੋਮੀਟਰ ਤੋਂ ਉੱਪਰ ਜਿਹੜਾ ਇਹ ਸੜਕ ਦਾ ਅੱਜ ਨੀਂਹ ਪੱਥਰ ਰੱਖਿਆ। ਸੋ 1 ਕਰੋੜ 13 ਲੱਖ ਰੁਪਏ ਦੀ ਲਾਗਤ ਦੇ ਨਾਲ ਇਹ ਰਿਪੇਅਰ ਦੇ ਕੰਮ ਨੇਪਰੇ ਚੜ੍ਹਨਗੇ। ਸੋ ਲਗਾਤਾਰ ਆਪਣੇ ਲੋਕਾਂ ਦੇ ਅੰਦਰ ਆਪਣੇ ਲੋਕਾਂ ਦੇ ਦੁੱਖਾਂ ਨੂੰ, ਤਕਲੀਫਾਂ ਨੂੰ ਦੂਰ ਕਰਨ ਦੇ ਲਈ ਜਿੱਥੇ ਪੰਜਾਬ ਸਰਕਾਰ ਲੱਗੀ ਹੈ, ਉੱਥੇ ਮੈਂ ਵੀ ਹਰ ਰੋਜ਼ ਕੋਈ ਨਾ ਕੋਈ ਸੜਕ ਦਾ, ਕੋਈ ਨਾ ਕੋਈ ਪ੍ਰੋਜੈਕਟ ਦਾ ਉਦਘਾਟਨ ਕਰ ਰਿਹਾ। ਸੋ ਮੈਨੂੰ ਉਮੀਦ ਹੈ ਕਿ ਇਹ ਸੜਕ ਜਲਦੀ ਬਣਾ ਕੇ ਅਸੀਂ ਇਸ ਇਲਾਕੇ ਦੇ ਲੋਕਾਂ ਨੂੰ ਜਿਹੜੀ ਉਹ ਸਪੁਰਦ ਕਰਾਂਗੇ। ਸੋ ਮੈਂ ਕਹਿ ਸਕਦਾ ਕਿ ਮੈਂ ਅੱਜ ਫੂਲਪੁਰ ਦੇ ਅੰਦਰ ਜਦੋਂ ਉਦਘਾਟਨ ਕਰ ਰਿਹਾ ਸੀਗਾ ਤੇ ਮੈਂ ਲੋਕਾਂ ਨੂੰ ਪੁੱਛਿਆ ਵੀ ਇਹ ਸੜਕ ਕਿੰਨੀ ਦੇਰ ਬਾਅਦ ਬਣ ਰਹੀ ਆ, ਤੇ ਉੱਥੇ ਲੋਕਾਂ ਨੇ ਦੱਸਿਆ ਵੀ ਇਹ ਸੜਕ 15 ਸਾਲ ਬਾਅਦ ਜਿਹੜੀ ਉਹਦੀ ਰਿਪੇਅਰ ਹੋ ਰਹੀ ਹੈ। ਤੁਸੀਂ ਅੰਦਾਜ਼ਾ ਕਰ ਸਕਦੇ ਹੋ ਕਿ 15 ਸਾਲ ਕਿਸ ਅਵਸਥਾ ਦੇ ਵਿੱਚੋਂ ਲੋਕ ਇਹਨਾਂ ਟੁੱਟੀਆਂ ਤੇ ਗੈਰ ਮਿਆਰੀ ਸੜਕਾਂ ਦੇ ਵਿੱਚੋਂ ਗੁਜ਼ਰਿਆ। ਸੋ ਪੂਰੇ ਹਲਕੇ ਦੇ ਅੰਦਰ ਸੜਕਾਂ ਦਾ ਜਾਲ ਵਿਛਾਇਆ ਜਾ ਰਿਹਾ। ਸੋ ਫਿਰ ਦੁਬਾਰਾ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਔਰ ਜਲਦੀ ਇਹ ਸੜਕ ਦਾ ਨਿਰਮਾਣ ਕਰਕੇ ਇਲਾਕੇ ਦੇ ਲੋਕਾਂ ਨੂੰ ਸਮਰਪਿਤ ਕਰਾਂਗੇ।
ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਕੁਲਦੀਪ ਸਿੰਘ ਧਾਲੀਵਾਲ ਨੇ Sukhbir Badal ਦੇ ਪੁਲਿਸ ਅਫਸਰਾਂ ਨੂੰ ਧਮਕੀ ਦੇਣ ਵਾਲੇ ਬਿਆਨ ਤੇ ਦਿੱਤੀ ਤਿੱਖੀ ਪ੍ਰਤੀਕਿਰਿਆ। ਇਸ ਦੇ ਨਾਲ ਹੀ ਧਾਲੀਵਾਲ ਨੇ Sukhbir Badal ਵੱਲੋਂ ਹੜ੍ਹ ਪੀੜਤਾਂ ਨੂੰ ਨੋਟ ਵੰਡਣ ਤੇ ਵੀ ਕੱਸਿਆ ਤੰਜ਼। Harpal Cheema ਨੇ ਪ੍ਰੈਸ ਕਾਨਫਰੰਸ ਦੌਰਾਨ ਕਾਂਗਰਸ ਨੂੰ ਲਿਆ ਲੰਬੇ ਹੱਥੀਂ। ਚੀਮਾ ਨੇ ਕਿਹਾ, ਕਾਂਗਰਸ ਲੀਡਰਾਂ ਦੀ ਮਾਨਸਿਕਤਾ ਤੋਂ ਲੱਗਦਾ ਹੈ ਕਿ ਉਹ ਸੂਬੇ ਨੂੰ ਰੰਗਲਾ ਤੇ ਖੁਸ਼ਹਾਲ ਨਹੀਂ, ਬਲਕਿ ਕੰਗਲਾ ਤੇ ਬਦਹਾਲ ਦੇਖਣਾ ਚਾਹੁੰਦੇ ਨੇ। Sukhbir Badal ਨੇ ਪੰਜਾਬ 'ਚ ਹੜ੍ਹਾਂ ਨਾਲ ਹੋਈ ਤਬਾਹੀ ਲਈ ਮਾਨ ਸਰਕਾਰ ਨੂੰ ਦੱਸਿਆ ਜ਼ਿੰਮੇਵਾਰ। ਸੁਖਬੀਰ ਨੇ ਇਸ ਅਣਗਹਿਲੀ ਨੂੰ ਆਮ ਆਦਮੀ ਪਾਰਟੀ ਦਾ ਪਾਪ ਕਰਾਰਿਆ, ਕਿਹਾ Akali Dal ਲੋਕਾਂ ਦੀ ਮਦਦ ਲਈ ਤਿਆਰ। ਮੰਤਰੀ ਬਰਿੰਦਰ ਗੋਇਲ ਨੇ ਬਾਜਵਾ ਵੱਲੋਂ ਅਸਤੀਫਾ ਮੰਗਣ ਵਾਲੇ ਬਿਆਨ ਦਾ ਦਿੱਤਾ ਜਵਾਬ। ਗੋਇਲ ਨੇ ਕਿਹਾ, ਪਾਣੀਆਂ ਅੱਗੇ ਅੱਜ ਤੱਕ ਕਿਸੇ ਦਾ ਜ਼ੋਰ ਨਹੀਂ ਚੱਲਿਆ, ਜੇਕਰ ਪ੍ਰਬੰਧ ਨਾ ਕੀਤੇ ਹੁੰਦੇ ਤਾਂ ਕਈ ਗੁਣਾ ਵੱਧ ਹੋਣਾ ਸੀ ਨੁਕਸਾਨ। ਅਮਰੀਕਾ ਤੋਂ ਡਿਪੋਰਟ ਕੀਤੀ ਗਈ ਬਜ਼ੁਰਗ ਮਹਿਲਾ Harjit Kaur ਦਾ ਛਲਕਿਆ ਦਰਦ। Harjit Kaur ਨੇ ਕਿਹਾ, ਗ੍ਰਿਫਤਾਰੀ ਤੋਂ ਬਾਅਦ ਉਹਨਾਂ ਨਾਲ ਅਪਰਾਧੀਆਂ ਵਰਗਾ ਕੀਤਾ ਗਿਆ ਵਤੀਰਾ। ਉਹਨਾਂ ਨੇ ਚਿਪਸ ਅਤੇ ਬਿਸਕੁਟ ਤੇ ਗੁਜ਼ਾਰੇ 10 ਦਿਨ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਸਿਹਤਮੰਦ ਰਹੋ, ਸੁਰੱਖਿਅਤ ਰਹੋ ਤੇ ਦੇਖਦੇ ਰਹੋ TV Punjab.